ਠੀਕ ਆ ਹੁਣ ਤੂੰ? ਰਾਜੂ ਠੀਕ ਆ? ਦਵਾਈ ਦਵੂਈ ਲੈਤੀ ਸੀਗੀ?
ਹਾਂ, ਦਵਾਈ ਚੱਲੀ ਜਾਂਦੀ ਹੈ ਮੇਰੀ।
ਅੱਛਾ, ਤੇ ਦਵਾਈ ਲਿਆਂਦੀ ਵਧੀਆ ਹੁਣ ਤੂੰ ਕਿ ਆਪਰੇਸ਼ਨ ਕਰਾਉਣਾ ਪਊ?
ਨਾ, ਹਲੇ ਠੀਕ ਨਹੀਂ ਹੈਗੀ, ਆਪਰੇਸ਼ਨ ਕਰਾਉਣਾ ਪਊਗਾ।
ਵੀਰੇ ਯਾਰ ਨਾ ਬਾਈ ਪ੍ਰੋਬਲਮ ਹੋ ਗਈ, ਸਾਡੇ ਤੋਂ ਵੀਡੀਓ ਤਾਂ ਨਹੀਂ ਪਈ, ਜਾਂ ਰਾਜੂ ਦੀ ਦਵਾਈ ਚੱਲਦੀ ਸੀ, ਆਪਰੇਸ਼ਨ ਕਰਾਉਣਾ ਸੀ। ਆਪਰੇਸ਼ਨ ਬੱਚੇਦਾਨੀ 'ਚ ਰਸੌਲੀਆਂ ਸੀ ਬਾਈ ਇਹਦੇ ਗਰੀਬਣੀ ਦੇ ਯਾਰ, ਤਾਂ ਕਰਕੇ ਵੀਡੀਓ ਨਹੀਂ ਪਈ ਸਾਡੇ ਤੋਂ ਬਾਈ। ਹੱਥ ਬੰਨ੍ਹ ਕੇ ਬੇਨਤੀ ਹੈ ਯਾਰ, ਵੀਡੀਓ ਨੂੰ ਦੁਬਾਰੇ ਸਾਡੀ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਵੀਰ ਬਣ ਕੇ। ਦਵਾਈ ਕਿੱਥੋਂ ਲਿਆਂਦੀ ਆ ਹੁਣ ਤੂੰ?
ਦਵਾਈ ਮੇਰੀ ਮਾਨਸਾ ਤੋਂ ਚੱਲਦੀ ਹੈ।
ਅੱਛਾ, ਮਾਨਸਾ ਤੋਂ।
ਮੈਂ ਸਾਰੀ ਦਵਾਈ ਚੱਲੀ ਜਾਂਦੀ ਹੈ।
ਠੀਕ ਹੈ, ਦੇਖਾਂ, ਇੰਨੀਆਂ ਦਵਾਈਆਂ?
ਹੋਰ।
ਰਿਪੋਰਟਾਂ ਕਰਾਈਆਂ?
ਹਾਂ।
ਅੱਛਾ ਜੀ, ਗੋਲੀਆਂ ਹੀ ਬਾਹਲੀਆਂ ਦਿੱਤੀਆਂ ਤੈਨੂੰ?
ਹੋਰ।
ਹਨਾ? ਆਪਰੇਸ਼ਨ ਫਿਰ ਕੀ ਕਹਿੰਦਾ ਡਾਕਟਰ?
ਆਪਰੇਸ਼ਨ ਤਾਂ ਹੋਊਗਾ।
ਅੱਛਾ।
ਹਾਂ।
ਆਹ ਦੇਖੋ ਵੀਰੇ ਯਾਰ, ਇਹਦੀਆਂ ਦਵਾਈਆਂ, ਐਕਸਰਾ ਉਹ ਕਰਾਇਆ, ਅਲਟਰਾਸਾਊਂਡ ਕਹਿੰਦੇ ਆ ਇਹਨੂੰ।
ਹਾਂ।
ਅਲਟਰਾਸਾਊਂਡ ਕਰਾਇਆ। ਇੰਨੀਆਂ ਗਰਮਾਇਸ਼ ਵਾਲੀ ਕਰਦੀਆਂ ਹੋਣਗੀਆਂ ਤਾਂ।
ਫਿਰ ਹੁਣ ਦੁੱਖ ਮਾਰਿਆਂ ਨੂੰ ਲੈਣੀਆਂ ਪੈਂਦੀਆਂ।
ਸਰੀਰ ਵੀ ਹੋਰ ਹੋ ਗਿਆ ਨਾ।
ਹਾਂ।
ਠੀਕ ਹੈ।
ਤਾਂ ਕਰਕੇ ਬਿਮਾਰ।
ਤੂੰ ਕੀ ਕਹਿਣਾ ਚਾਹੁੰਦੀ ਆ ਬਾਈਆਂ ਨੂੰ?
ਮੈਂ ਹੀ ਕਹਿਣਾ ਬਈ ਬਾਈਆਂ ਨੂੰ ਵੀ ਉਹ ਹੈਗਾ, ਵੀਡੀਓ ਨੂੰ ਲਾਈਕ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ। ਮੈਂ ਬਿਮਾਰ ਹੋ ਗਈ ਸੀ, ਮੇਰੇ ਤੋਂ ਵੀਡੀਓ ਪਈ ਨਹੀਂ।
ਅੱਛਾ।
ਤਾਂ ਕਰਕੇ।
ਠੀਕ ਹੈ। ਲੈ ਵੀਰੇ ਯਾਰ ਬਾਈ, ਕਰੋ ਵੀਡੀਓ ਨੂੰ ਲਾਇਕ, ਸ਼ੇਅਰ, ਦੁਬਾਰੇ ਸਬਸਕ੍ਰਾਈਬ ਬਾਈ ਬਣ ਕੇ। 2-3 ਮਹੀਨੇ ਹੋ ਗਏ ਚੈਨਲ ਖੜ੍ਹੇ ਨੂੰ ਤੇ ਉਹ ਹੋ ਗਿਆ ਸਾਨੂੰ, ਤਾਂ ਕਰਕੇ ਪ੍ਰੋਬਲਮ ਜੀ ਆ ਗਈ, ਢਿੱਲ ਮਿੱਸ ਕਰਕੇ ਬਾਈ ਯਾਰ, ਵੀਡੀਓ ਤਾਂ ਨਹੀਂ ਪਾ ਸਕੇ ਅਸੀਂ।
ਵੀਰ ਬਣ ਕੇ ਵੀਡੀਓ ਨੂੰ ਲਾਇਕ ਸਬਸਕ੍ਰਾਈਬ ਕਰਿਆ ਕਰੋ ਬਾਈ ਬਣ ਕੇ।
ਠੀਕ।
ਦੁਬਾਰੇ ਸ਼ੁਰੂ ਕਰਤੀ ਅਸੀਂ ਵੀਡੀਓ ਪਾਉਣੀ, ਤੇ ਪਹਿਲਾਂ ਮੈਂ ਬਿਮਾਰ ਸੀ ਜੀ, ਹਲੇ ਵੀ ਠੀਕ ਨਹੀਂ, ਪਰ ਮੈਂ ਵੀਡੀਓ ਪਾਇਆ ਕਰੂੰਗੀ। ਤੇ ਉਵੇਂ ਜਿੱਕਰੀ ਬਾਈ ਵੀਡੀਓ ਨੂੰ ਉਵੇਂ ਜਿੱਕਰੀ ਦੇਖੋ ਬਾਈ, ਉਵੇਂ ਜਿੱਕਰੀ ਉਹ ਕਰੋ।
ਲਾਇਕ, ਸ਼ੇਅਰ, ਸਬਸਕ੍ਰਾਈਬ ਉਵੇਂ ਜਿੱਕਰੀ ਕਰੋ ਬਾਈ ਯਾਰ, ਜਿਵੇਂ ਸਾਡਾ ਪਹਿਲਾਂ ਸਾਥ ਦਿੱਤਾ ਤੁਸੀਂ ਭਰਾ ਬਣ ਕੇ, ਸਾਡਾ ਵੀਰ ਬਣ ਕੇ ਯਾਰ ਚੈਨਲ ਉਹ ਹੋ ਜੂਗਾ। ਥੋੜ੍ਹੇ ਜਿਹੇ ਘੱਟ ਆ ਸਾਡੇ ਬਸ ਉਹ। ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ ਯਾਰ, ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ ਬਾਈ। ਆਹ ਦੇਖ ਦਿਖਾਉਣਾ ਤੁਹਾਨੂੰ ਬਾਈ ਯਾਰ, ਇਹ ਗਰੀਬਣੀ ਵੀ ਆਪਦੀਆਂ ਨਣਦਾਂ ਕੋਲੇ ਆ ਰਹੀ ਆ, ਬਸ ਉਹੀ ਸਾਂਭਦੀਆਂ ਗੀਆਂ ਵਿਚਾਰੀਆਂ ਇਹਨੂੰ। ਰੋਟੀ ਟੁੱਕ ਤਾਂ ਇਹਦੇ ਤੋਂ ਬੈਠ ਕੇ ਬਣਦਾ ਨਹੀਂ ਸੀਗਾ। ਇਹ ਇੱਥੇ ਆ ਰਹੀ ਆ ਪਿੰਡ ਦਲੇਲ ਵਾਲੇ। ਦੇਖੋ ਭਰਾਵਾ, ਪਾਸੇ ਪਿੰਡ ਆ, ਕਿਸੇ ਕੋਲੇ ਰਹਿਣਾ ਵੀ ਬਹੁਤ ਔਖਾ ਬਾਈ ਯਾਰ।
ਦਵਾਈ ਹੁਣ ਫਿਰ ਕਿੰਨੇ ਦਿਨਾਂ ਦੀ ਦਿੱਤੀ ਹੈ ਤੈਨੂੰ?
ਹੁਣ 15 ਦਿਨਾਂ ਦੀ ਦਿੱਤੀ ਸੀ, 15 ਦਿਨਾਂ ਦੀ ਹੋਰ ਲਿਆਉਂਗੀ ਹੋਰ।
ਅੱਛਾ, ਕਿੰਨੇ ਕੁ ਪੈਸੇ ਲੱਗ ਜਾਂਦੇ ਆ?
ਲੱਗ ਜਾਂਦਾ 4-5 ਹਜ਼ਾਰ ਰੁਪਈਆ।
4-5 ਹਜ਼ਾਰ ਲੱਗ ਜਾਂਦਾ। ਡਾਕਟਰ ਫਿਰ ਕੀ ਕਹਿੰਦਾ?
ਡਾਕਟਰ ਤਾਂ ਕਹਿੰਦਾ ਦਵਾਈ ਖਾ ਲਾ ਭਾਈ, ਕਹਿੰਦਾ ਆਪਰੇਸ਼ਨ ਤਾਂ ਹੋਊਗਾ ਕਹਿੰਦਾ। ਵੀ ਹੁਣ ਸਾਨੂੰ ਪੈਸਿਆਂ ਦੀ ਪ੍ਰੋਬਲਮ ਸੀਗੀ, ਤਾਂ ਕਰਕੇ ਅਸੀਂ ਆਪਰੇਸ਼ਨ ਨਹੀਂ ਕਰਾ ਸਕੇ,
ਅੱਛਾ, ਕਿਸੇ ਨੂੰ ਮਿਲੇ ਨਹੀਂ ਆਸਥਾ ਵਾਲਿਆਂ ਨੂੰ ਕਿਸੇ ਨੂੰ?
ਆਪਰੇਸ਼ਨ ਨਹੀਂ ਕਰਾ ਸਕੇ।
ਅੱਛਾ ਅੱਛਾ, ਆਪਰੇਸ਼ਨ ਪੈਸਿਆਂ ਬਾਹਲੇ ਲੱਗਣਗੇ ਫਿਰ, ਹੈ ਨਾ?
ਹਾਂ।
ਠੀਕ ਆ ਬਾਈ, ਕਰੋ ਮਦਦ ਯਾਰ ਵੀਰ ਬਣ ਕੇ ਨਾ, ਹੱਥ ਬੰਨ੍ਹ ਕੇ ਬੇਨਤੀ ਆ। ਇਹਨਾਂ ਨੇ ਵਿਚਾਰਿਆਂ ਨੇ ਆਪਰੇਸ਼ਨ ਵੀ ਕਰਾਉਣਾ ਗਾ, ਰੁਪਈਆ 30-35 ਹਜ਼ਾਰ ਮੰਗਿਆ ਇਹਨਾਂ ਤੋਂ, ਗਰੀਬਾਂ ਤੋਂ ਨਰਸ ਨੇ। ਤੇ ਬਾਈ ਬਣ ਕੇ ਕਰੋ ਮਦਦ ਯਾਰ, ਵੀਡੀਓ ਨੂੰ ਲਾਇਕ, ਸ਼ੇਅਰ, ਸਬਸਕ੍ਰਾਈਬ ਕਰੋ ਬਾਈ ਬਣ ਕੇ, ਹੱਥ ਬੰਨ੍ਹ ਕੇ ਬੇਨਤੀ ਆ। ਨਰਸ ਨੇ ਰੁਪਈਆ 30-35 ਹਜ਼ਾਰ ਮੰਗਿਆ ਪ੍ਰਾਈਵੇਟ ਤਾਂ, ਸਰਕਾਰੀ ਵਾਲੇ ਕਹਿੰਦੇ ਤਾਂ ਬੱਚੇਦਾਨੀ ਕੱਢਾਂਗੇ। ਇਹਨਾਂ ਦੇ ਬੱਚਾ ਹੈ ਨਹੀਂ ਬਾਈ ਯਾਰ ਕੋਈ ਗਰੀਬਾਂ ਦੇ। ਤੇ ਉਹ ਨਰਸ ਪ੍ਰਾਈਵੇਟ ਵਾਲੀ ਕਹਿੰਦੀ ਤੁਹਾਡੀ ਬੱਚੇਦਾਨੀ ਬਚਾ ਦੂੰਗੀ, ਵੀ ਤੁਹਾਡੇ ਕੋਲੇ ਕੋਈ ਬੱਚਾ ਦੇ ਦੂਗਾ ਭਗਵਾਨ ਤੁਹਾਨੂੰ। ਤੇ ਤਾਂ ਕਰਕੇ ਤਾਂ ਪ੍ਰਾਈਵੇਟ ਕਰਾਉਂਦੇ ਆ ਆਪਰੇਸ਼ਨ, ਤਾਂ ਕਰਕੇ ਪੈਸੇ ਮੰਗੇ ਨਰਸ ਨੇ। ਵੀਰ ਬਣ ਕੇ ਕਰੋ ਮਦਦ ਯਾਰ, ਹੱਥ ਬੰਨ੍ਹ ਕੇ ਬੇਨਤੀ ਹੈ ਤੁਹਾਡੇ ਮੂਹਰੇ। Thank you ਬਾਈ, ਧੰਨਵਾਦ ਭਰਾਵੋ।